ਮੇਮ ਸਾਹਿਬ ਜੀ, ਕੀ ਕਰੀ ਜਾਂਦੇ ਹੋ ਇੱਥੇ? ਹੈਂ? ਹਾਂ ਹਾਂ, ਕੀ ਹੋ ਗਿਆ?
ਤੁਸੀਂ ਕਿਹੜਾ ਕਿ ਮੇਰੀ ਕੋਈ ਗੱਲ ਸੁਣਦੇ ਹੋਗੇ?
ਦੱਸ ਦੇ ਕੀ ਹੋ ਗਿਆ ਫਿਰ, ਸੁਣਨ ਤਾਂ ਆਇਆ।
ਮੈਂ ਸਵੇਰੇ ਪ੍ਰੈਸ ਬੰਦ ਕਰਨਾ ਭੁੱਲ ਗਈ।
ਹਾਂ,
ਮੰਮੀ ਨੇ ਉਹਦੇ ਨਾਲ ਦੀ ਨਾਲ ਪ੍ਰੈਸ ਲਾਤੀ ਮੇਰੇ ਨਾਲੇ। ਮੈਂ ਕਿਹਾ ਵੀ ਮੈਂ ਬੰਦ ਕਰਕੇ ਗਈ ਹਾਂ ਸੁੱਚ। ਪ੍ਰੈਸ ਪਤਾ ਕਿੰਨੀ ਗਰਮ ਸੀ।
ਹੁਣ ਕਿੱਥੇ ਆ ਬੇਬੇ?
ਪਤਾ ਨਹੀਂ ਕਿੱਥੇ ਹੈ।
ਲੈ ਦੇਖਾਂ। ਓ ਹੋ ਹੋ ਹੋ, ਆਏ ਹੋਏ ਵਿਚਾਰੀ ਦੇ, ਓਏ ਆਏ ਓਏ, ਆ ਇੱਥੇ ਲਾਤੀ, ਇੱਥੇ ਲਾਤੀ। ਹੈਂ? ਜੇ ਮੇਰਾ ਬੱਸ ਚੱਲੇ ਨਾ, ਤੈਨੂੰ ਅੱਗ ਲਾ ਦਿਆਂ ਮੈਂ। ਉਹਨੇ ਬਾਂਹ ਕਿਉਂ ਮਚਾਈ? ਤੈਨੂੰ ਸਾਰੀ ਨੂੰ ਮਚਾਉਣਾ ਸੀ। ਕੀ ਕਰਦੀ ਸੀ ਇਹ? ਜਾਂ ਮੂਹਰੇ ਬੋਲਦੀ ਹੋਏਗੀ ਐਡੀ ਜੀਭ ਆ, ਜੇ ਇਹਨੂੰ ਦੰਦਾਂ ਦੇ ਮਗਰ ਰੱਖ ਲੈ ਤਾਂ ਨਾ ਮਚਾਵੇ ਤੈਨੂੰ ਉਹ। ਇਹ ਬਾਹਰ ਨਿਕਲਦੀ ਉਹ ਤਾਂ ਮਚਾਇਆ। ਆ ਖੇਖਣ ਨਾ ਕਰਿਆ ਕਰ, ਨਾ ਕਰਿਆ ਕਰ। ਕਿਹਨੂੰ ਰੋ ਰੋ ਦਿਖਾਉਣੀ ਆ? ਤੇਰੀ ਕੋਈ ਨਹੀਂ ਸੁਣਦਾ ਇੱਥੇ। ਹੁਣ ਕੀ ਦੇਖੀ ਜਾਨੀ ਇਹਦਾ? ਹੈ, ਇੱਧਰ ਝਾਕ ਮੇਰੇ। ਨਹੀਂ ਕੋਈ ਕੀਤਾ ਕੰਮ ਦੋ ਪੈਸਿਆਂ ਦਾ? ਉਹ ਬੋਲ ਪਾ, ਗੁੰਗ ਗਏ, ਬੋਲ ਪਾ।
ਸਾਰਾ ਕੰਮ ਹੀ ਮੈਂ ਕਰਦੀ ਹਾਂ, ਹੋਰ ਕੌਣ ਕਰਕੇ ਜਾਂਦਾ ਉਰੇ?
ਉਹ ਲੈ ਕੀ ਕਰਦੀ ਆ ਤੂੰ? ਕੀ ਕੰਮ ਆ ਇੱਥੇ? ਮੈਂ ਤਾਂ ਜਦੋਂ ਦੇਖਦਾ ਬੇਬੇ ਦੇ ਸਿਰ ਤੇ ਬੱਠਲ ਹੁੰਦਾ ਗੋਹੇ ਦਾ, ਤੇ ਹੱਥੀ ਮਚਾਊ ਤੇਰੇ ਅੱਕੀ। ਕੱਲ ਨੂੰ ਚੱਕਰ ਆ ਗਿਆ, ਉੱਥੇ ਨੌਰੇ 'ਚ ਡਿੱਗ ਪਈ, ਤੂੰ ਇੱਥੇ ਘਰੇ ਪਈ ਛੱਡ ਕੇ ਪੱਖਾ। ਹੈਂ?
ਮੈਂ ਕਰਦੀ ਹਾਂ ਕੰਮ, ਤੁਸੀਂ ਜਾ ਕੇ ਪੈ ਜਾਓ।
ਮੈਂ ਤਾਂ ਪਿਆ, ਮੈਨੂੰ ਤਾਂ ਪਿਆ ਹੀ ਭਾਲਦੀ ਆ ਵੀ ਇਹ ਪਿਆ ਰਹੇ ਤੇ ਮੈਂ ਬਸ ਕਦੇ ਇੱਧਰ ਕਦੇ ਇੱਧਰ ਗੁੱਲ ਛਰ ਲਿਆ ਤੇ ਹੋ ਜਾ। ਐਡੀ ਤੇਰੇ ਕੋਈ ਬਾਹਲੀ ਵੱਡੀ ਸੱਟ ਨਹੀਂ ਵੱਜੀ। ਨਾ ਚਲਿੱਤਰ ਦਿਖਾਇਆ ਕਰ ਮੈਨੂੰ, ਨਾ ਦਿਖਾਇਆ ਕਰ। ਜਾ ਵਗ ਜਾ ਅੰਦਰ, ਵਗ ਜਾ, ਬਹੁਤ ਸਿਆਣੀ ਆ। ਕਰਦੀ ਆ ਖੇਖਣ ਮੇਰੇ ਮੂਹਰੇ। ਚੱਲ ਤੂੰ ਅੰਦਰ ਹੀ ਆਉਣਾ ਮੈਂ।
ਚਾਚੀ, ਦੇਖ ਲਓ, ਤੁਹਾਡੇ ਸਾਹਮਣੇ ਆਹੀ ਗੱਲਾਂ ਕਰਦਾ ਰਹਿੰਦਾ ਕਾਲਾ।
ਪੁੱਤ, ਉਹ ਤਾਂ ਮੈਂ ਸੁਣ ਹੀ ਲਿਆ। ਤੇ ਆਹ ਹੁਣ ਇਹ ਕੀ ਚੱਕਰ ਆ? ਕਹਿੰਦਾ ਸੀ ਮੈਨੂੰ ਮਾਂ ਦੀਂਦੀ ਆ, ਕੀ ਗੱਲਬਾਤ ਆ ਇਹ?
ਪਤਾ ਹੀ ਨਹੀਂ ਚਾਚੀ, ਮੈਂ ਤਾਂ ਆਪ ਹੈਰਾਨ ਆ ਵੀ ਇੱਕੋ ਦਮ ਕੀ ਹੋ ਗਿਆ। ਵਧੀਆ ਚੰਗੇ ਭਲੇ ਮੈਂ ਦਵਾਈ ਦੇ ਕੇ ਖੀਰ ਖਵਾ ਕੇ ਪਾਇਆ ਸੀਗਾ, ਮੁੜ ਕੇ ਇੱਕੋ ਦਮ ਉੱਠ ਕੇ ਮਾਂ ਮਾਂ ਕਰਨ ਲੱਗ ਗਿਆ।
ਅੱਛਾ, ਦੇਖੀ ਪੁੱਤ, ਸੁੱਖ ਰਹੇ। ਮੇਰਾ ਤਾਂ ਦਿਲ ਨਾ ਪਹਿਲਾਂ ਹੀ ਡਰਨ ਲੱਗ ਜਾਂਦਾ।
ਚਾਚੀ, ਮੈਂ ਡਰ ਗਈ ਤਾਂ ਇਹ ਤਾਂ ਤੁਹਾਨੂੰ ਬੁਲਾਇਆ ਵੀ ਮੇਰੇ ਤੋਂ ਇਕੱਲੀ ਤੋਂ ਤਾਂ ਸਾਂਭਿਆ ਹੀ ਨਹੀਂ ਜਾਂਦਾ ਇਹ, ਨਾ ਹੀ ਮੇਰੀ ਕੋਈ ਗੱਲ ਸੁਣੇ।
ਤੇ ਹੁਣ ਆਪਾਂ ਕਰੀਏ ਤੇ ਕਰੀਏ ਕੀ?
ਕੀ ਕਰਨਾ ਚਾਚੀ, ਮੈਂ ਤਾਂ ਨਾ ਆਹੀ ਬਸ ਦੁੱਖ ਹੀ ਰਹਿਣੇ ਆ ਸਾਰੀ ਜ਼ਿੰਦਗੀ।
ਨਾ ਨਾ ਪੁੱਤ, ਐ ਨਾ ਕਹਿ, ਐਵੇਂ ਕਿਵੇਂ ਹੀ ਰਹਿਣਾ? ਬੁਰਾਈ ਦਾ ਅੰਤ ਤਾਂ ਇੱਕ ਦਿਨ ਹੋਣਾ ਹੀ ਹੋਣਾ। ਤੈਨੂੰ ਪਤਾ ਨਾ ਉਧਰ ਕੀ ਕੁਛ ਹੋਇਆ ਮਨਿੰਦਰ ਕਣੀ?
ਮਤਲਬ ਕੀ ਹੋਇਆ ਮਨਿੰਦਰ ਦੇ ਘਰੇ?
ਤੈਨੂੰ ਕੁਛ ਨਹੀਂ ਪਤਾ ਪੁੱਤ?
ਨਾ ਚਾਚੀ, ਮੈਨੂੰ ਤਾਂ ਕੋਈ ਗੱਲ ਦਾ ਹੀ ਨਹੀਂ ਪਤਾ।
ਤੈਨੂੰ ਪਤਾ ਸਾਰੇ ਜਾਣੇ ਉਹ ਅਸੀਂ ਜੇਲ੍ਹ 'ਚ ਫੜਾਤੇ। ਪੁੱਛੇਂਗੀ ਕੌਣ ਕੌਣ?
ਕੌਣ ਕੌਣ?
ਬੁਲਬੁਲ, ਬੁਲਬੁਲ ਦਾ ਆਸ਼ਕ, ਬੁਲਬੁਲ ਦੀ ਮਾਂ ਤੇ ਇੱਕ ਉਹ ਪੈਸੇ ਖਾਣੀ।
ਪੈਸੇ ਖਾਣੀ? ਪਰ ਕਿਉਂ?
ਲੈ, ਇੰਨਾ ਕੁਛ ਹੋ ਗਿਆ ਸੀ ਪੁੱਤ, ਬੁਲਬੁਲ ਸਾਰਾ ਕੁਝ ਆਪਦੇ ਹੱਥ ਹੇਠ ਕਰਨ ਨੂੰ ਫਿਰਦੀ ਸੀ, ਸੁਣ ਗਿਆ? ਤੇ ਉਹਦੀ ਮਾਂ ਵੀ ਉਹਦੇ ਨਾਲ ਸੀ।
ਮਾਂ ਵੀ ਰਲੀ ਹੋਈ ਸੀ?
ਹਾਂ, ਤੇ ਜਿਹੜੀ ਉਹ ਪੈਸੇ ਖਾਂਦੀ ਸੀ ਨਾ, ਉਹ ਆਪਣੇ ਲਾਡੀ ਨੂੰ ਜ਼ਹਿਰ ਪਾਪਾ ਦਿੰਦੀ ਸੀਗੀ ਰੋਟੀ ਦੇ ਵਿੱਚ, ਚਾਹ ਦੇ ਵਿੱਚ, ਤੇ ਤਾਂ ਹੀ ਤਾਂ ਉਹਦੀਆਂ ਰਿਪੋਰਟਾਂ 'ਚ ਜ਼ਹਿਰ ਆਇਆ ਸੀਗਾ।
ਕਿਤੇ ਤਾਂ ਹੂੰ ਹੋਏ। ਹਾਂ, ਆਪਾਂ ਸੋਚੀ ਗਏ ਕਿ ਲਾਡੀ ਨੇ ਖਾਧਾ ਕੁਛ।
ਹਮ, ਪਤਾ ਹੀ ਨਹੀਂ ਪੁੱਤ ਕੀ ਤੋਂ ਕੀ ਕਰ ਦਿੰਦੇ ਜੇ ਸੱਚ ਸਾਹਮਣੇ ਨਾ ਆਉਂਦਾ। ਤੇ ਜਿਵੇਂ ਉਹ ਬੁਰਾਈ ਦਾ ਅੰਤ ਹੋਇਆ ਨਾ, ਤੇ ਇੱਧਰ ਵੀ ਬੁਰਾਈ ਦਾ ਅੰਤ ਹੋਊਗਾ। ਤੂੰ ਭੋਰਾ ਫਿਕਰ ਨਾ ਕਰ।
ਹੂੰ, ਨਹੀਂ ਨਹੀਂ ਚਾਚੀ, ਇੱਧਰ ਕੁਛ ਨਹੀਂ ਹੁੰਦਾ। ਕਾਲਾ ਪਹਿਲਾਂ ਵੀ ਦੁੱਖਾਂ 'ਚ ਸੀ ਤੇ ਹੁਣ ਵੀ ਦੁੱਖਾਂ 'ਚ ਹੀ ਰਹਿਣਾ। ਸਾਡੇ ਘਰੇ ਜੇ ਖੁਸ਼ੀ ਆਈ ਸੀ, ਅਸੀਂ ਖੁਸ਼ ਰਹਿਣ ਲੱਗੇ ਸੀ ਸਭ ਕੁਝ ਭੁੱਲ ਕੇ, ਉਹ ਵੀ ਸਾਡੇ ਤੋਂ ਖੁਸ਼ੀ ਖੋਹ ਲਈ। ਬਸ ਆਹੀ ਕੁਛ ਆ ਸਾਡੇ ਕੋਲ, ਰੋਣਾ ਧੋਣਾ।
ਹਰਪ੍ਰੀਤ, ਨਾ ਪੁੱਤ, ਤੈਨੂੰ ਕਿਹਾ ਨਾ ਮੈਂ, ਹੌਸਲਾ ਰੱਖ, ਸਾਰਾ ਕੁਝ ਠੀਕ ਹੋ ਜਾਊਗਾ, ਕੁਝ ਵੀ ਗਲਤ ਨਹੀਂ ਹੁੰਦਾ।
ਚਾ ਕਿਹਦੇ ਸਿਰ ਤੇ ਹੌਸਲਾ ਰੱਖਾਂ? ਜਿਹਦੇ ਹੌਸਲੇ ਤੇ ਮੈਂ ਫਿਰਦੀ ਆਂ, ਉਹ ਤਾਂ ਐ ਹੋਇਆ ਬੈਠਾ, ਉਹ ਤਾਂ ਮੈਨੂੰ ਦੇਖ ਕੇ ਵੀ ਰਾਜੀ ਨਹੀਂ ਹੈਗਾ।
ਤੇ ਕੋਈ ਨਾ ਪੁੱਤ, ਹੋ ਜਾਊਗਾ ਠੀਕ।
ਕਦੋਂ ਹੋਊਗਾ ਚਾਚੀ?
ਮੇਰੀ ਗੱਲ ਸੁਣ ਪੁੱਤ,
ਹਮ,
ਸਾਡੇ ਨਾ ਰਿਸ਼ਤੇਦਾਰੀ 'ਚ ਹੋ ਗਿਆ ਸੀ ਇਹ ਕੰਮ। ਸਾਡੀ ਦੂਰ ਦੀ ਰਿਸ਼ਤੇਦਾਰੀ 'ਚ ਮੁੰਡਾ ਐਂ ਹੋ ਗਿਆ ਸੀ ਜਿਵੇਂ ਕਾਲਾ ਹੋਇਆ ਹੈਗਾ।
ਅੱਛਾ।
ਤੇ ਫੇਰ ਨਾ ਉਹਨੂੰ ਦਵਾਈ ਦਵਾਈ ਸੀ।
ਅ, ਕਿੱਥੋਂ ਚਾਚੀ? ਤੂੰ ਪਤਾ ਕੀਤਾ ਕਿਹੜਾ ਹਸਪਤਾਲ? ਹਾਂ।
ਹਾਂ ਹਾਂ ਪੁੱਤ, ਮੈਨੂੰ ਸਾਰਾ ਕੁਝ ਪਤਾ ਹੈ। ਮੈਂ ਸਾਰਾ ਡਰੈਸ ਤੇਰੇ ਚਾਚੇ ਤੋਂ ਉਧਰੋਂ ਮੰਗਵਾ ਲੈਣੀ ਆ, ਠੀਕ ਹੈ?
ਹਮ,
ਤੇ ਆਪਾਂ ਉੱਥੇ ਲੈ ਕੇ ਚੱਲਾਂਗੇ ਕਾਲੇ ਨੂੰ।
ਅ, ਚਾਚੀ ਆਪਾਂ ਲੈ ਤਾਂ ਜਾਵਾਂ, ਪੱਕਾ ਠੀਕ ਹੋ ਜਾਊਗਾ?
ਤੇ ਹਾਂ ਪੁੱਤ, ਜਿਵੇਂ ਕਾਲਾ ਕਰੀ ਜਾਂਦਾ ਉਵੇਂ ਉਹ ਮੁੰਡਾ ਕਰਦਾ ਹੁੰਦਾ ਸੀਗਾ, ਜਿਵੇਂ ਨਾ ਦਿਮਾਗ ਤੇ ਬਾਹਲਾ ਜ਼ਿਆਦਾ ਲੋਡ ਨਹੀਂ ਪਿਆ ਹੁੰਦਾ, ਐਂ ਕਰਦਾ ਹੁੰਦਾ ਸੀਗਾ।
ਹਾਂ।
ਤੇ ਉਹਨੂੰ ਵੀ ਪਿਛਲਾ ਕੁਛ ਯਾਦ ਨਹੀਂ ਸੀਗਾ।
ਹੁਣ ਠੀਕ ਹੈ? ਹੁਣ ਯਾਦ ਆ ਗਿਆ ਉਹਦਾ ਸਾਰਾ ਕੁਝ?
ਲੈ, ਉਹ ਤਾਂ ਨੌ ਬਰ ਨੌ ਐ, ਉਹਨੂੰ ਤਾਂ ਸਾਰਾ ਕੁਝ ਪਤਾ ਹੁਣ।
ਚਾਚੀ ਮੈਂ ਤਾਂ ਇਹ ਕਹਿੰਦੀ ਚਾਚੇ ਤੋਂ ਐਡਰੈਸ ਮੰਗਵਾ ਤੇ ਆਪਾਂ ਚੱਲਦੇ ਆਂ।
ਮੈਂ ਤੇਰੇ ਚਾਚੇ ਨੂੰ ਫੋਨ ਕਰਦੀ ਆ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮਹਾਰਾਜ ਨਾ ਸਾਰਾ ਕੁਝ ਸੈੱਟ ਹੀ ਕਰੂਗਾ।
ਚਾਚੀ ਮੈਂ ਤਾਂ ਐਂ ਚਾਹੁੰਦੀ ਆ ਸਾਰਾ ਕੁਝ ਠੀਕ ਹੋ ਜੇ ਤੇ ਕਾਲੇ ਦੇ ਸਾਰਾ ਕੁਝ ਯਾਦ ਆ ਜੇ।
ਹਾਂ ਹਾਂ ਪੁੱਤ, ਲੈ ਹੈ, ਆਪਾਂ ਨੇ ਕੀ ਰੱਬ ਦੇ ਮਾਂਹ ਮਾਰੇ ਨੇ, ਸਾਰਾ ਕੁਝ ਠੀਕ ਹੋ ਜਾਊਗਾ, ਤੂੰ ਯਕੀਨ ਰੱਖ। ਡਾਕਟਰ ਬਾਹਲਾ ਵਧੀਆ ਸੀ ਉਹ।
ਠੀਕ ਹੈ ਚਾਚੀ, ਤੂੰ ਚਾਚੇ ਨਾਲ ਗੱਲ ਕਰ ਤੇ ਫਿਰ ਆਪਾਂ ਕਾਲੇ ਨੂੰ ਲੈ ਕੇ ਚੱਲਾਂਗੇ ਛੇਤੀ ਦਿਨੇ।
ਹਾਂ ਪੁੱਤ ਜ਼ਰੂਰ, ਤੇ ਤੂੰ ਐਂ ਖੁਸ਼ ਰਿਹਾ ਕਰ ਜਿਵੇਂ ਹੁਣ ਖੁਸ਼ ਹੋਈ ਐ, ਪਰਮਾਤਮਾ ਸਭ ਕੁਝ ਠੀਕ ਕਰ ਦੂਗਾ।
ਬਸ ਮੇਰੇ ਕਾਲੇ ਨੂੰ ਠੀਕ ਕਰ ਦੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਹੋ ਜੂ ਪੁੱਤ, ਪਰਮਾਤਮਾ ਦੇ ਘਰੇ ਦੇਰ ਤਾਂ ਜ਼ਰੂਰ ਹੈ ਪਰ ਨੇਰ ਨਹੀਂ ਹੈਗਾ, ਸਾਰਾ ਕੁਝ ਠੀਕ ਕਰੂਗਾ ਰੱਬ। ਚੱਲ ਠੀਕ ਹੈ ਪੁੱਤ, ਆਪਾਂ ਤਾਂ ਇੱਧਰ ਗੱਲਾਂ ਲੱਗੀਆਂ ਪਈਆਂ, ਤੂੰ ਨਾ ਜਾ ਕੇ ਕਾਲੇ ਨੂੰ ਦੇਖ ਮਾੜਾ ਮੋਟਾ।
ਹਾਂ ਚਾਚੀ ਮੈਂ ਦੇਖਦੀ ਹਾਂ, ਕਦੇ ਦੁਬਾਰਾ ਡਰਦਾ ਨਾ ਹੋਵੇ।
ਹਾਂ ਜਾ। ਹੇ ਮੇਰੇ ਦਾਤਿਆ, ਮਾਰ ਦੇ ਇਹਨਾਂ ਤੇ ਵੀ ਮਿਹਰ ਦੀ ਨਿਗਾਹ, ਕਿਉਂ ਵਿਚਾਰੀ ਜਵਾਕੜੀ ਤੜਫਾਈ ਹੈ, ਸਭ ਕੁਝ ਠੀਕ ਕਰ ਦੇਣਾ ਇਹਨਾਂ ਦਾ।
ਚੱਕ ਲਾ ਮੰਮੀ ਫੋਨ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਤੂੰ ਮਨਿੰਦਰ?
ਮੈਂ ਤਾਂ ਜਮਾਂ ਠੀਕ ਆ ਮਾਂ, ਤੂੰ ਦੱਸ ਤੇਰੇ ਹਾਲ ਕੀ ਨੇ ਤੇ ਬਾਪੂ ਕਿਵੇਂ ਆ?
ਮੈਂ ਵੀ ਠੀਕ ਹਾਂ ਪੁੱਤ, ਤੇ ਤੇਰਾ ਪਿਓ ਵੀ ਠੀਕ ਹੈ। ਤੇ ਹੋਰ ਤੇਰੀ ਸੱਸ ਕਿਵੇਂ ਆ?
ਚੱਲ ਠੀਕ ਹੀ ਚਾਹੀਦੇ ਹੋ। ਬਸ ਠੀਕ ਹੈ ਮੰਮੀ, ਹੁਣ ਤਾਂ ਨਹੀਂ ਉਹੋ ਜਿਹੀਆਂ ਕੋਈ ਵਿਵਸਥਾ ਕਰਦੀ ਹੈਗੀ, ਠੀਕ ਰਹਿੰਦੀ ਹੈ ਮੇਰੇ ਨਾਲ ਤਾਂ। ਬਸ ਇੱਕ ਲਾਡੀ ਨਹੀਂ ਬੁਲਾਉਂਦਾ ਹੁਣ ਮੰਮੀ ਨੂੰ, ਨਾ ਤਾਂ ਉਹਦੇ ਹੱਥੋਂ ਪਾਣੀ ਫੜਦਾ ਨਾ ਕੁਛ ਹੋਰ। ਬਥੇਰਾ ਸਮਝਾਉਣੀ ਆ, ਸਮਝਦਾ ਵੀ ਨਹੀਂ ਮੇਰੀ ਗੱਲ।
ਤੇ ਸਮਝੂਗਾ ਵੀ ਕਿਵੇਂ ਪੁੱਤ, ਮੈਂ ਤਾਂ ਕੀ ਥੋੜੀਆਂ ਕੀਤੀਆਂ ਨੇ ਤੇਰੀ ਸੱਸ ਨੇ, ਕਿਵੇਂ ਤੈਨੂੰ ਤਪਾ ਤਪਾ ਕੇ ਰੱਖਿਆ ਹੈ, ਅਸੀਂ ਕੀ ਜਾਣਦੇ ਨਹੀਂ ਹੈਗੇ।
ਮੰਮੀ ਉਹ ਤਾਂ ਗੱਲ ਹੈਗੀ ਆ, ਪਰ ਗੱਲ ਤਾਂ ਹੁਣ ਐ ਆ ਨਾ ਵੀ ਹੁਣ ਤਾਂ ਉਹਨੇ ਮਾਫੀਆਂ ਮੰਗ ਲਈਆਂ ਹਨਾ, ਬਥੇਰਾ ਕੁਛ ਕਰਤਾ ਆਪਾਂ ਉਹਦੇ ਨਾਲ ਵੀ। ਚੱਲ ਮੈਂ ਨੀ ਕਹਿੰਦੀ ਵੀ ਚੱਲ ਨਹੀਂ ਉਹਦਾ ਚਿੱਤ ਕਰਦਾ, ਪਰ ਮਾੜਾ ਮੋਟਾ ਮੂੰਹ ਮੱਥਾ ਰੱਖਣ ਲਈ ਤਾਂ ਬੁਲਾ ਲਿਆ ਕਰੇ। ਸਾਰਾ ਦਿਨ ਰੋਂਦੀ ਰਹਿੰਦੀ ਆ, ਰੋਂਦੀ ਰਹਿੰਦੀ ਆ, ਇੰਨਾ ਵੀ ਰੋਣ ਘਰੇ ਚੰਗਾ ਨਹੀਂ ਲੱਗਦਾ ਮਾਂ।
ਠੀਕ ਹੈ ਪੁੱਤ, ਮੈਂ ਮੰਨਦੀ ਹਾਂ ਵੀ ਰੋਣ ਘਰੇ ਚੰਗਾ ਨਹੀਂ ਲੱਗਦਾ, ਪਰ ਫਿਰ ਵੀ ਉਹਨੂੰ ਵੀ ਮਾੜਾ ਮੋਟਾ ਕੁਛ ਆਉਣਾ ਚਾਹੀਦਾ ਸੀ। ਜਦੋਂ ਗਲਤੀ ਕਰਨ ਬੈਠੀ ਸੀ ਹੁਣ ਉਦੋਂ ਕਿਹੜਾ ਉਹਨੂੰ ਦੀਂਹਦਾ ਨਹੀਂ ਸੀ? ਹੂੰ
ਚੱਲ ਮਾਂ ਹੁਣ ਕੀ ਕਰੀਏ ਦੱਸ, ਹੁਣ ਜਿਹੜਾ ਬੀਤਾ ਵੇਲਾ ਸ- ਵਾਪਸ ਤਾਂ ਆਉਂਦਾ ਨਹੀਂ ਹਨਾ, ਵੀ ਆਪਾਂ ਸਾਰਾ ਕੁਝ ਠੀਕ ਕਰ ਦਈਏ। ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ। ਮੈਂ ਤੁਹਾਨੂੰ ਇਹੀ ਸਮਝਾਉਣੀ ਹੁੰਨੀ ਆ ਵੀ ਹੁਣ ਆਪਣੇ ਜਵਾਕ ਆ, ਬਸ ਆਪਾਂ ਨਾ ਵੀ ਐਂ ਸੋਚੀਏ ਵੀ ਉਹਨਾਂ ਦੀ ਪਰਵਰਿਸ਼ ਚੰਗੀ ਹੋਵੇ, ਉਹ ਚੰਗੇ ਇਨਸਾਨ ਬਣਨ ਕੱਲ ਨੂੰ।
ਹਾਂ ਇਹ ਤਾਂ ਹੈ ਪੁੱਤ। ਤੇ ਬਾਕੀ ਨਾ ਮੈਂ ਕਾਲੇ ਕੇ ਆਈ ਹੋਈ ਸੀਗੀ ਤੇ ਕਾਲਾ ਨਾ ਨਹੀਂ ਗੱਲਬਾਤ ਮੰਨਦਾ ਹੈਗਾ ਹੁਣ, ਪਤਾ ਨੀ ਪਤਾ ਨੀ ਕੀ ਹੋਇਆ ਪਿਆ ਹੈਗਾ।
ਕਾਲੇ ਕੇ ਆਈ ਹੋਈ ਸੀ? ਮ- ਮਾਂ ਤੂੰ ਜਮਾਂ ਇੱਥੇ ਆਈ ਹੋਈ ਆ, ਨਾ ਤਾਂ ਤੂੰ ਮਿਲ ਕੇ ਜਾਂਦੀ ਨਾ ਦੱਸਦੀ ਆ। ਕਾਲਾ ਠੀਕ ਤਾਂ ਹੈਗਾ?
ਹਾਂ ਹਾਂ ਪੁੱਤ, ਕਾਲਾ ਤਾਂ ਠੀਕ ਆ, ਠੀਕ ਵੀ ਹੈਗਾ ਤੇ ਨਹੀਂ ਵੀ ਹੈਗਾ, ਤੇ ਉਹਨੂੰ ਕਹਿ ਵੀ ਨਹੀਂ ਸਕਦੇ ਹੁਣ ਵੀ ਇਹਨੂੰ ਕੁਛ ਹੋਇਆ, ਕਿਉਂਕਿ ਤੇਰੇ ਸਾਹਮਣੇ ਹੀ ਆ ਹਨਾ, ਤੂੰ ਦੇਖਿਆ ਹੀ ਆ ਮਾੜਾ ਮੋਟਾ ਕਾਲੇ ਦਾ ਹਾਲ ਵੀ ਕਿਵੇਂ ਹੋਇਆ ਪਿਆ ਸੀ ਉਦੋਂ। ਤੇ ਹੁਣ ਉਹ ਦਵਾਈ ਬੂਟੀ ਖਾਂਦਾ ਨਹੀਂ ਹੈਗਾ, ਕੀ ਕਰੀਏ? ਤੇ ਜਿਹੜੀ ਡਾਕਟਰ ਨੇ ਦਵਾਈ ਦਵਾਈ ਦਿੱਤੀ ਹੋਈ ਹੈ, ਕਦੇ ਲੈ ਲੈਂਦਾ ਹਰਪ੍ਰੀਤ ਹੱਥੋਂ, ਕਦੇ ਨਹੀਂ ਲੈਂਦਾ ਹੈਗਾ, ਕਦੇ ਜਿੱਦਾਂ ਕਰਦਾ ਜਵਾਕਾਂ ਵਾਂਗੂ।
ਮੰਮੀ ਮੰਮੀ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ ਹੈ? ਅਸੀਂ ਜਮਾਂ ਨੇੜੇ ਸੀਗੇ ਹਰਪ੍ਰੀਤ ਕੇ। ਮੈਂ ਲਾਡੀ ਨੂੰ ਕਹਿੰਦੀ, ਲਾਡੀ ਨੇ ਕਿਹੜਾ ਉਹਨੂੰ ਕੁਝ ਕਹਿਣਾ ਸੀਗਾ, ਮੈਂ ਆਪੇ ਲਾਡੀ ਨੂੰ ਨਾਲ ਲੈ ਕੇ ਜਾਂਦੀ, ਅਸੀਂ ਜਾ ਵੜਦੇ ਨਾਲ ਜੇ ਕਿਤੇ ਜਾਣਾ ਤਾਂ।
ਓਹੋ ਨਹੀਂ ਨਹੀਂ ਪੁੱਤ, ਤੁਹਾਨੂੰ ਜਾਣ ਦੀ ਕਿਤੇ ਕੋਈ ਲੋੜ ਨਹੀਂ ਹੈਗੀ, ਮੈਂ ਹੈਗੀ ਆ, ਠੀਕ ਹੈ ਨਾ? ਇੱਧਰ ਆ ਗਈ ਸੀਗੀ ਮੈਂ ਆਪੇ ਇਹਨਾਂ ਦੇ ਨਾਲ।
ਮਾਂ ਤੂੰ ਕੱਲੀ ਵੀ ਕੀ ਕਰ ਲੇਂਗੀ?
ਤੇ ਪੁੱਤ ਫਿਰ ਤੁਸੀਂ ਵੀ ਇੰਨੇ ਜਾਣੇ ਆ ਕੇ ਕੀ ਕਰ ਲਓਗੇ, ਐ ਦੱਸੋ? ਠੀਕ ਆ, ਮੈਂ ਹੈਗੀ ਆ ਇੱਧਰ, ਕੋਈ ਗੱਲ ਨਹੀਂ, ਮੈਂ ਤੇਰੇ ਪਿਓ ਨਾਲ ਗੱਲ ਕਰਦੀ ਹੈਗੀ। ਦਵਾਈ ਦਾ ਕਹਿੰਦਾ ਸੀ ਉਹ ਵੀ ਦਵਾ ਲਈ ਡਾਕਟਰ ਤੋਂ ਚੰਡੀਗੜ੍ਹ ਤੋਂ, ਤੇ ਬਾਕੀ ਦੇਖਦੇ ਆਂ ਵੀ ਕੀ ਬਣਦਾ ਗਾ ਕੀ ਨਹੀਂ।
ਹੂੰ। ਹਾਂ ਹਾਂ ਹਾਂ।
ਜੇ ਉਹ ਮੰਨੂਗਾ ਦਵਾਈ ਵੀ ਤਾਂ ਹੀ ਲੈ ਕੇ ਆਵਾਂਗੇ ਨਾ।
ਮੰਮੀ ਮੈਂ ਤਾਂ ਹੀ ਕਹਿੰਦੀ ਆ ਚੰਡੀਗੜ੍ਹ ਕੱਲੀਆਂ ਕਿੱਧਰ ਜਾਊਂਗਾ ਦੋਨੇ ਜਾਣੀਆਂ, ਵੀ ਲਾਡੀ ਨੂੰ ਕਹਿ ਦੂੰਗਾ ਗੱਡੀ ਲੈ ਜਾਊਗਾ, ਨਾਲ ਵਗ ਜਿਓ ਉਹਦੇ।
ਉਹ ਪੁੱਤ ਅਸੀਂ ਗੱਡੀ ਕਰਾ ਕੇ ਲੈ ਕੇ ਜਾਵਾਂਗੇ ਤੇ ਉਹਨਾਂ ਨੂੰ ਸਾਰਾ ਕੁਝ ਹੀ ਪਤਾ ਹੁੰਦਾ ਗਾ ਹੈ ਵੀ ਕਿੱਥੇ ਕੁਛ ਹੁੰਦਾ, ਕਿੱਥੇ ਕੁਛ ਨਹੀਂ ਹੁੰਦਾ ਹੈਗਾ। ਜੇ ਅਸੀਂ ਅਨਪੜ੍ਹ ਆ, ਬੋਲਣਾ ਤਾਂ ਸਾਨੂੰ ਆਉਂਦਾ ਪੁੱਤ, ਬੋਲ ਕੇ ਦੱਸ ਦਿਆਂਗੇ।
ਬਸ ਮੰਮੀ। ਬਸ ਮੰਮੀ ਵਿਚਾਰਾ ਕਾਲਾ ਠੀਕ ਹੋ ਜਾ, ਸਾਡੇ ਕਰਕੇ ਕਿੰਨਾ ਕੁਛ ਤਾਂ ਉਹਨਾਂ ਨੂੰ ਝੱਲਣਾ ਪੈ ਰਿਹਾ। ਬਸ ਉਹ ਠੀਕ ਹੋ ਜਾਏ, ਹੋਰ ਕੁਛ ਨਹੀਂ ਚਾਹੀਦਾ। ਹਰਪ੍ਰੀਤ ਤਾਂ ਠੀਕ ਹੈ ਨਾ, ਹੁਣ ਤਾਂ ਨਹੀਂ ਕੁਛ ਹੋਇਆ?
ਹਾਂ ਪੁੱਤ, ਹਰਪ੍ਰੀਤ ਠੀਕ ਹੈ। ਨਾਲੇ ਤੂੰ ਇਹ ਨਾ ਕਿਹਾ ਕਰ ਵੀ ਤੁਹਾਡੇ ਕਰਕੇ ਝੱਲਣਾ ਪੈਂਦਾ, ਤੁਹਾਡੇ ਕਰਕੇ ਨਹੀਂ, ਤੇਰੀ ਸੱਸ ਕਰਕੇ ਝੱਲਣਾ ਪੈ ਰਿਹਾ ਉਹਨੂੰ ਸਾਰਾ ਕੁਛ।
ਮਾਂ ਬਸ ਨਾ ਕੋਈ ਨਾ ਮੈਂ ਗੇੜਾ ਮਾਰ ਕੇ ਜਾਊਂਗੀ। ਤੁਸੀਂ ਕਿੱਦੇ ਜਾਣਾ ਸੱਚ ਉਧਰ?
ਕਿੱਧਰ ਜਾਣਾ ਪੁੱਤ?
ਦਵਾਈ ਲੈਣ, ਦਵਾਈ ਲੈਣ ਮਾਂ।
ਅੱਛਾ, ਓਹੋ, ਮੈਂ ਤਾਂ ਦਵਾਈ ਲੈਣ ਤੋਂ ਕਿਵੇਂ ਹੁਣ ਕਾਲਾ ਮੰਨੂਗਾ ਤਾਂ ਹੀ ਹੈ ਨਾ, ਕੱਲ ਨੂੰ ਆਈ ਜਾਂਦੇ ਆ ਤੇ ਫੇਰ ਤੇਰੇ ਪਿਓ ਨੇ ਕਿਹਾ ਸੀਗਾ।
ਹੂੰ। ਚੱਲ ਮੈਂ ਗੇੜਾ ਮਾਰ ਕੇ ਮੈਂ ਆਵਾਂ ਨਾ ਇੱਧਰ, ਮੈਂ ਗੇੜਾ ਨਾ ਮਾਰ ਕੇ ਜਾਵਾਂ ਤੇਰੇ ਕੋਲ।
ਦੇਖ ਲੈ ਪੁੱਤ, ਆ ਜਾ ਜੇ ਤੇਰਾ ਜੀ ਕਰਦਾ।
ਹੋਰ ਮੈਂ ਹਰਪ੍ਰੀਤ ਦਾ ਵਿਚਾਰੇ ਦਾ ਪਤਾ ਲੈ ਲਾ, ਚਲ ਹੌਸਲਾ ਹੀ ਕਾਫੀ ਹੁੰਦਾ, ਚੱਲ ਇੰਨਾ ਚੱਲ ਅਗਲੇ ਨੂੰ ਆਇਆ ਹੁੰਦਾ ਵੀ ਭੈਣ ਭਰਾ ਆ ਕੇ ਪਤਾ ਹੀ ਲੈ ਗਿਆ।
ਤੇ ਹੋਰ ਹੁਣ ਆ ਜਾ, ਆ ਜਾ ਪੁੱਤ, ਆ ਜਾ।
ਚੱਲ ਮੰਮੀ ਮੈਂ ਆਉਣੀ ਆ, ਚੰਗਾ।
ਚੱਲ ਠੀਕ ਹੈ, ਆ ਪੁੱਤ।
ਠੀਕ ਆ ਮਾਂ, ਠੀਕ ਆ।
ਠੀਕ ਹੈ।
ਲੈ ਵਿਚਾਰੇ ਇਹ ਵੀ ਕੀ ਕਰਨ ਹਨਾ, ਵਕਤ ਦੇ ਮਾਰੇ ਵਿਚਾਰੀ ਹਰਪ੍ਰੀਤ ਦਾ ਵਾਲਾ ਵਕਤ ਪੈ ਗਿਆ। ਪਹਿਲਾਂ ਵੀ ਪੇਕਿਆਂ ਤੋਂ ਵੀ ਔਖੀ ਸੀ ਵਿਚਾਰੀ, ਇੱਧਰੋਂ ਵੀ ਔਖੀ ਹੋਊਗੀ। ਚੱਲ ਮੈਂ ਤਾਂ ਜਾ ਕੇ ਆਉਣੀ ਆ ਵਿਚਾਰੀ ਕੋਲ ਹੈਂ।
ਲੈ ਆ ਤਾਂ ਵਧੀਆ ਹੋਇਆ ਨਾ ਵਾਲਾ ਹਜ਼ਾਰ ਪੰਦਰਾਂ ਸੌ ਰੁਪਏ ਤਾਂ ਵੱਟੂਗੀ। ਵਿਹਲੀ ਬੈਠੀ ਕੀ ਕਰਦੀ ਐ ਇਹ? ਹਾਏ ਹਾਏ ਕੁੜੇ ਜੀਤੀ, ਕਿੱਧਰ ਮਰ ਗਈ? ਉਰੇ ਆ। ਆਏ ਵੇ ਰੱਬਾ, ਸਾਹ ਨਿਕਲਣ ਵਾਲੇ ਹੋ ਗਏ, ਇੰਨੀ ਗਰਮੀ।
ਹਾਂਜੀ ਮੰਮੀ।
ਬੋਲਣ 'ਚ ਵੀ ਬਰਕਤ ਨਹੀਂ ਹੈਗੀ ਤੇਰੇ ਤਾਂ, ਕੰਮ 'ਚ ਤਾਂ ਕੀ ਬਰਕਤ ਹੋਣੀ ਆ। ਆਹ ਕੱਪੜੇ ਚੱਕ, ਇਹਨਾਂ ਨੂੰ ਸਿਉਂ ਕੇ ਦੇ ਦੇ। ਉਹਨਾਂ ਨੇ ਪਰਸੋਂ ਨੂੰ ਵਿਆਹ ਜਾਣਾ, ਕੱਲ ਹੱਥ ਨੂੰ ਕੱਪੜੇ ਫੜਾਉਣੇ ਆ ਉਹਨਾਂ ਦੇ।
ਕੱਪੜੇ? ਮੰਮੀ, ਮੈਂ ਘਰ ਦਾ ਕੰਮ ਕਰੂੰਗੀ, ਕੱਪੜੇ ਸਿਉਂਗੀ? ਹਜੇ ਸਾਰਾ ਝਾੜੂ ਪੋਚਾ ਕਰਨ ਵਾਲਾ ਪਿਆ, ਸਾਰੇ ਕੱਪੜੇ ਧੋ ਕੇ ਹਟੀ ਆਂ। ਫਿਰ ਮੈਂ ਕੱਪੜੇ ਕਿੱਥੋਂ ਸਿਉਂਗੀ? ਜਾਂ ਤਾਂ ਮੈਥੋਂ ਘਰ ਦਾ ਕੰਮ ਹੋਊਗਾ ਜਾਂ ਕੱਪੜੇ ਹੀ ਸਿਉਂਤੇ ਜਾਣਗੇ। ਤੁਸੀਂ ਆਪ ਤਾਂ ਸੋਚੋ ਮਾੜਾ ਜਿਹਾ।
ਜੇ ਮੈਂ ਸੋਚਿਆ ਤਾਂ ਤੈਨੂੰ ਦੋ ਰੁਪਈਆਂ ਦਾ ਕੰਮ ਲਿਆ ਕੇ ਦਿੱਤਾ ਹੈ। ਮੇਰੀ ਗੱਲ ਸੁਣ ਲੈ, ਜੇ ਕੁਛ ਕਰਾਂਗੇ ਤਾਂ ਢਿੱਡ ਭਰਾਂਗੇ। ਖਾਣ ਨੂੰ ਤਾਂ ਬੱਬਰ ਮੰਗਦਾ ਤਿੰਨ ਟਾਈਮ, ਕੰਮ ਕਰਨ ਨੂੰ ਤੁਸੀਂ ਕਹਿੰਦੇ ਬਸ ਆਹੀ ਭਾਂਡੇ ਟੀਂਡੇ ਦਾ ਕੰਮ ਹੋਊਗਾ। ਵੀਰ, ਨਾਲ ਦੋ ਪੈਸਿਆਂ ਦਾ ਕੰਮ ਵੀ ਜ਼ਰੂਰੀ ਹੈ। ਔਖੀ ਕਰ ਸੌਖੀ ਕਰ, ਤੈਨੂੰ ਕਰਨਾ ਪਊ।
ਫਿਰ ਝਾੜੂ ਪੋਚਾ ਤੁਸੀਂ ਕਰਦੇ ਹੋ, ਮੈਂ ਕੱਪੜੇ ਸਿਉਂ ਦੂੰਗੀ।
ਹਾਏ ਬੇ ਰੱਬਾ, ਆਹੀ ਕਰਮਾਂ 'ਚ ਰਹਿ ਗਿਆ ਸੀ ਸੁਣਨਾ। ਉਹ ਪਹਿਲਾਂ ਤਾਂ ਮੈਂ ਤੇਰਾ ਖਸਮ ਪਾਲਿਆ ਨਹੀਂ ਹੈ, ਉਹ ਡੱਕਾ ਉਹਨੇ ਨਹੀਂ ਕਦੇ ਤੋੜ ਕੇ ਦਿੱਤਾ, ਨਾਲੇ ਹੁਣ ਤੂੰ ਤੂੰ ਨਾ ਅੱਗੀ ਲੱਗ ਗਈ ਮੈਨੂੰ। ਨਹੀਂ, ਮੈਂ ਸਾਰੀ ਉਮਰ ਹੀ ਧੰਦੇ ਕਰੀ ਜਾਊਂਗੀ, ਮੇਰਾ ਕੋਈ ਬੈਠਣ ਬੂਠਣ ਦਾ ਟਾਈਮ ਆਊਗਾ ਕਿ ਨਹੀਂ ਵੀਰ?
ਮੰਮੀ, ਮੈਂ ਤਾਂ ਤੁਹਾਨੂੰ ਕਦੇ ਕੰਮ ਨੂੰ ਕਿਹਾ ਹੀ ਨਹੀਂ ਹੈਗਾ, ਨਾ ਹੀ ਮੈਂ ਅੱਜ ਤੱਕ ਤੁਹਾਨੂੰ ਐਂ ਕਿਹਾ ਵੀ ਉਹ ਚੱਕ ਕੇ ਇੱਥੇ ਭਾਂਡਾ ਧਰੋ। ਜਿੱਦਣ ਦੀ ਮੈਂ ਆਈ ਹਾਂ, ਆਪੇ ਸਾਰਾ ਕੰਮ ਕਰਦੀ ਹਾਂ। ਰਹੀ ਗੱਲ ਕੰਮ ਦੀ, ਤੁਸੀਂ ਆਪਦੇ ਮੁੰਡੇ ਨੂੰ ਕਹੋ ਨਾ ਕੰਮ ਵਾਸਤੇ, ਸਾਰਾ ਦਿਨ ਪਿਆ ਰਹਿੰਦਾ ਗਾ। ਜੇ ਉਹ ਕੰਮ ਨਹੀਂ ਕਰੂਗਾ, ਅੱਗੇ ਹੋਰ ਕੀ ਕਰੂਗਾ? ਘਰ ਕਿਵੇਂ ਚੱਲੂਗਾ? ਮਾੜਾ ਮੋਟਾ ਸਮਝਾਓ ਤੁਸੀਂ ਉਹਨੂੰ।
ਹਾਏ ਹਾਏ ਕੁੜੇ, ਮੈਨੂੰ ਤਾਂ ਪਤਾ ਹੀ ਨਹੀਂ ਸੀ ਤੂੰ ਮੇਰੀ ਅੰਮਾ ਵੀ ਬਣ ਗਈ ਹੈ, ਮੈਨੂੰ ਮੱਤਾਂ ਦਿੰਨੀ ਐ। ਆਪਦੇ ਮੁੰਡੇ ਨੂੰ ਕਹੋ, ਤੈਨੂੰ ਮੈਂ ਕੰਮ ਨੂੰ ਹੀ ਨਹੀਂ ਕਿਹਾ ਇੱਥੋਂ ਚੱਕ ਕੇ ਉੱਥੇ ਗਲਾਸ ਧਰਨ ਨੂੰ। ਤੂੰ ਹੁੰਦੀ ਕੌਣ ਐ ਮੈਨੂੰ ਗਲਾਸ ਧਰਨ ਨੂੰ ਕਹਿਣ ਵਾਸਤੇ?
ਕਰਾ ਲੇਂਗੀ ਮੈਥੋਂ ਤੂੰ ਕੰਮ? ਹੈਗੀ ਐ ਹਿੰਮਤ? ਨਾਲੇ ਗੱਲ ਸੁਣ ਲੈ, ਹੁਣ ਤੱਕਰ ਤੁਹਾਡਾ ਘਰ ਇੱਥੇ ਆ ਗਿਆ ਆ। ਜਿਹੜੀ ਗੱਲ ਤੂੰ ਮੇਰੇ ਮੁੰਡੇ ਦੀ ਕਰਦੀ ਐ, ਇਹ ਮੈਂ ਪਾਲ ਪਲੋਸ ਕੇ ਏਡਾ ਕਰਤਾ, ਪੜ੍ਹਾਤਾ ਆ, ਤੇਰੇ ਕਰਮਾਂ ਦਾ ਪੈ ਗਿਆ ਪੁੱਠੇ ਕੰਮਾਂ 'ਚ। ਨਹੀਂ ਇਹ ਤਾਂ ਬਥੇਰਾ ਸਿਆਣਾ ਸੀ, ਤੂੰ ਹੀ ਪਤਾ ਨਹੀਂ ਕਹੀ ਜੀ ਕਲੈਣੀ ਪੈ ਗਈ ਪੱਲੇ ਭੈੜੇ ਬੂਥੜ ਵਾਲੀ। ਹਰ ਵਕਤ ਮੇਰੇ ਮੁੰਡੇ ਨੂੰ ਮੂਹਰੇ ਧਰੂਗੀ ਹਰੇਕ ਗੱਲ 'ਚ। ਨਾ ਤੇਰੇ ਵੱਡੇ ਹੋਏ ਨੇ, ਤੂੰ ਨਹੀਂ ਕੰਮ ਕਰ ਸਕਦੀ, ਅਸੀਂ ਕਾਹਤੋਂ ਕਰੀਏ? ਨਾਲੇ ਉਹ ਨਹੀਂ ਕਰਦਾ ਭਾਈ, ਕਿਉਂ ਕਰੇ? ਢੱਠੇ ਵਰਗੀ ਐ ਤੂੰ।
ਸਿਉਂ ਦੂੰਗੀ ਮੈਂ।
ਹੋਰ ਤੇਰੀ ਮਾਂ ਸਿਆਊਗੀ, ਸਿਉਂ ਦੂੰਗੀ ਮੈਂ। ਤੈਂ ਸਿਆਣੇ ਨੇ, ਮੈਂ ਨਹੀਂ ਸਿਆਣੇ ਹੈਗੇ। ਮੈਨੂੰ ਤਾਂ ਵੀਰ ਕਬੀਲਦਾਰੀ ਵਾਸਤੇ ਪੈਸੇ ਚਾਹੀਦੇ। ਤੂੰ ਕਮਾ, ਤੇਰਾ ਖਸਮ ਕਮਾਵੇ, ਮੈਨੂੰ ਕੀ?
ਕੱਟ ਲੈਂਦੀ ਹਾਂ ਮੈਂ ਕੱਪੜੇ।
ਚੱਜ ਦੇ ਬਣਾਈ, ਜਿਹੜਾ ਅਗਲਾ ਦੇਖ ਕੇ ਦੋ ਗਾਹਕ ਹੋਰ ਆਉਣਾ, ਕਿਤੇ ਪੱਟੀ ਮੇਸ ਨਾ ਕਰਕੇ ਰੱਖ ਦੀ ਕੁੜਤੀ ਆਈ ਨੂੰ ਜਾਵੇ। ਮੈਨੂੰ ਸਿਖਾਉਂਦੀ ਆ ਇਹ ਗੱਲਾਂ, ਸਿਉਂ ਦੰਨੀਆਂ। ਨਾਲੇ ਹੋਰ ਇੱਥੇ ਦੱਸ ਸੌਂ ਕੇ ਦੇਣੀ ਕੱਢੇਂਗੀ ਤੂੰ? ਕਰ ਲੈ ਦੋ ਰੁਪਈਆਂ ਦਾ ਕੰਮ। ਕਿੱਥੋਂ ਪੱਲੇ ਪਈ ਹੈਗੀ ਬੇਕਾਰ। ਹਏ ਵੇ ਰੱਬਾ, ਲੋਕਾਂ ਦੇ ਨੂੰਹਾਂ ਆਉਂਦੀਆਂ ਨੇ, ਹੱਥੀਂ ਪੈਰੀਂ ਕੰਮ ਲਾਉਂਦੀਆਂ ਨੇ। ਸੱਚੀ ਗੱਲ ਹੈ, ਕਰਮ ਵਾਲਿਆਂ ਦੇ ਆਉਂਦੀਆਂ ਨੇ। ਇੱਥੇ ਤਾਂ ਮਾੜੀ ਕਿਸਮਤ ਮੇਰੀ, ਸਾਰਾ ਦਿਨ ਪੁੜਪੜੀ ਪਾਟ ਕਰੀ ਜਾਂਦੀ ਆ, ਪੁੜਪੜੀ ਵੀ ਪੱਟਣ ਵਾਲੀ ਹੋ ਜਾਂਦੀ ਆ। ਕਦੇ ਨਹੀਂ ਸੁੱਖ ਦਾ ਸਾਹ ਆਇਆ ਕਦੇ। ਕੀ ਕਰਾਂ, ਜੇ ਕਿਸਮਤ ਚੱਜ ਦੀ ਹੁੰਦੀ, ਕੋਈ ਚੱਜ ਦੀ ਆਉਂਦੀ, ਕੋਈ ਨੌਕਰੀ ਤੇ ਲੱਗੀ ਆਉਂਦੀ, ਕੀ ਲੋੜ ਸੀ ਆ ਮੱਥੇ ਮਾਰਨ ਦੀ, ਭਕਾਈ ਕਰਨ ਦੀ? ਸਾਰਾ ਦਿਨ ਫਿਰਦੀ ਰਹਿੰਦੀ, ਆਹ ਕਰ ਲੈ ਕੁੜੇ, ਆਹ ਕਰ ਲੈ। ਨਾ ਚੱਜ ਨਾਲ ਲੱਖਣ ਕਿਸੇ ਪਾਸੇ ਦਾ ਨੂੰ ਘਸੁੰਨ ਜੇ ਨੂੰ।
ਹਾਂ, ਨਹੀਂ ਇਹਨਾਂ ਨੇ ਮੈਨੂੰ ਇੱਥੋਂ ਜਾਣ ਦੇਣਾ। ਹਾਂ, ਮੈਂ ਕੁਛ ਖਾ ਜਾਂਦਾ। ਹਾਂ, ਮੈਂ ਕਰਦਾ, ਮੈਂ ਕੁਛ ਦੇਖਦਾ, ਇੱਥੇ ਇਹਨਾਂ ਦੇ ਪੱਕਾ ਕੁਛ ਨਾ ਕੁਛ ਪਿਆ ਹੋਊਗਾ। ਕੁਛ ਖਾਣਾ ਖਾ ਜਾਂਦਾ ਮੈਂ।
ਹਰਪ੍ਰੀਤ, ਆ ਕਾਲਾ ਕੀ ਕਰੀ ਜਾਂਦਾ ਗਾ?
ਕਿੱਥੇ ਚਾਚੀ? ਕੋਈ ਨਾ, ਦੇਖ ਕੇ ਆਉਂਦੀ ਹਾਂ ਕੀ ਕਰਦਾ। ਕੀ ਵੇਖੀ ਜਾਂਦੇ ਹੋ?
ਕੁਛ ਨਹੀਂ, ਕੁਛ ਨਹੀਂ ਦੇਣਾ।
ਤੁਸੀਂ ਆਹ ਕਰ ਚੁੱਕਿਆ, ਤੁਹਾਨੂੰ ਅਕਲ ਨਹੀਂ ਹੈਗੀ? ਕੀ ਕਰਨ ਲੱਗੇ ਸੀ ਤੁਸੀਂ?
ਮੇਰੇ ਬਾਰੇ ਸੋਚਿਆ ਤੁਸੀਂ? ਹੈ ਆ ਪੀਣ ਲੱਗੇ ਸੀ, ਕੀ ਹੈ ਇਹ ਪਤਾ ਤੁਹਾਨੂੰ? ਚਾਚੀ
ਕੀ ਹੋ ਗਿਆ ਪੁੱਤ?
ਆ ਵੇਖ ਲੈ ਕਾਲਾ ਕੀ ਕਰੀ ਜਾਂਦਾ।
ਕਾਲੇ,
ਆ ਪੀਣ ਲੱਗਿਆ ਸੀ।
ਕਾਲੇ ਕੀ ਕਰਨ ਲੱਗਿਆ ਸੀ ਤੂੰ? ਤੈਨੂੰ ਸ਼ਰਮ ਹੈ ਮਾੜੀ ਮੋਟੀ?
ਹੋਰ ਮਾਰੋ ਚਾਚੀ ਦੇ ਦੋ ਤਿੰਨ, ਕੀ ਪਤਾ ਅਕਲ ਹੀ ਆ ਜੇ ਇਹਨੂੰ।
ਨਾ ਪੁੱਤ, ਇੱਧਰ ਬੈਠ, ਚੱਲ ਉੱਥੇ।
ਨਾ ਇਹ ਪੀ ਕੇ ਕੀ ਹੋ ਜਾਂਦਾ ਪਤਾ? ਕਿਉਂ ਪੀਣ ਲੱਗੇ ਸੀ? ਕੀ ਆਇਆ ਤੁਹਾਡੇ ਦਿਮਾਗ 'ਚ? ਮੈਨੂੰ ਦੱਸੋ ਕੀ ਹੋਇਆ ਤੁਹਾਨੂੰ?
ਕਾਲੇ, ਤੂੰ ਮਾੜਾ ਮੋਟਾ ਤਾਂ ਦੇਖ ਇਹਦੇ ਕਣੀ।
ਮੈਂ ਜਾਣਾ
ਕਿੱਥੇ ਜਾਣਾ ਤੈਂ?
ਮੈਂ ਜਾਣਾ, ਮੈਂ ਇੱਥੇ ਨਹੀਂ ਰਹਿਣਾ। ਤੁਸੀਂ ਮੈਨੂੰ ਜਾਣ ਹੀ ਨਹੀਂ ਦਿੰਦੇ ਇੱਥੋਂ।
ਚਾਚੀ ਕਿੱਥੇ ਜਾਣਾ ਇਹਨੇ? ਕਿਉਂ ਕਰੀ ਜਾਂਦਾ ਹੈ?
ਕਾਲੇ, ਮਾੜਾ ਮੋਟਾ ਤਾਂ ਖਿਆਲ ਕਰ ਲੈ ਪੁੱਤ, ਅਸੀਂ ਤੈਨੂੰ ਕਿਵੇਂ ਸੰਭਾਲਦੇ ਹਾਂ, ਤੂੰ ਮਾੜਾ ਮੋਟਾ ਤਾਂ ਦੇਖ ਸਾਡੇ ਕਣੀ। ਹੈ
ਚਾਚੀ ਜੇ ਤੂੰ ਮੈਨੂੰ ਨਾ ਦੱਸਦੀ ਨਾ, ਇਹ ਤਾਂ ਪੀ ਲਈ ਸੀ ਦਵਾਈ ਜੀ।
ਕੱਲਾ ਤੂੰ ਹੀ ਦੁਖੀ ਨਹੀਂ ਪੁੱਤ, ਅਸੀਂ ਵੀ ਤੈਨੂੰ ਦੇਖ ਕੇ ਬਹੁਤ ਦੁਖੀ ਹੁੰਨੇ ਆ। ਜਿਹੜਾ ਤੇਰਾ ਇਹ ਹਾਲ ਹੋਇਆ ਪਿਆ ਨਾ, ਸਾਤੋਂ ਨਹੀਂ ਝੱਲਿਆ ਜਾਂਦਾ।
ਜਿੰਨਾ ਦੁੱਖ ਤੈਨੂੰ ਆ ਨਾ, ਓਨਾ ਹੀ ਮੈਨੂੰ ਆ। ਬੋਲੋ ਹੁਣ ਕੁਛ।
ਨਾ ਪਹਿਲਾਂ ਮੈਨੂੰ ਇਹ ਦੱਸ, ਤੂੰ ਕਿਉਂ ਪੀਣ ਲੱਗਿਆ ਸੀ?
ਤੁਸੀਂ ਜਾੜੋ,
ਕਿੱਥੇ ਜਾਈਏ ਅਸੀਂ?
ਬਾਹਰ ਜਾੜੋ।
ਮੇਰੀ ਗੱਲ ਸੁਣੋ, ਅਸੀਂ ਕਿਤੇ ਨਹੀਂ ਜਾਂਦੇ। ਅੱਜ ਜਵਾਬ ਦੇਣਾ ਪਊਗਾ ਤੁਹਾਨੂੰ। ਬਹੁਤ ਦਿਨ ਹੋ ਗਏ ਮੈਨੂੰ ਤੁਹਾਡੇ ਮੂੰਹ ਕਣੀ ਦੇਖਦੀ ਨੂੰ, ਵੀ ਅੱਜ ਵੀ ਬੋਲੋਗੇ, ਅੱਜ ਵੀ ਬੋਲੋਗੇ।
ਕਾਲੇ ਪੁੱਤ, ਮਰਨਾ ਹੀ ਹੱਲ ਨਹੀਂ ਹੁੰਦਾ ਸਾਰੀਆਂ ਚੀਜ਼ਾਂ ਦਾ, ਬਹੁਤ ਕੁਝ ਝੱਲਣਾ ਪੈਂਦਾ।
ਮੇਰੀ ਗੱਲ ਸੁਣੋ, ਅਹ ਖੜੇ ਹੋਵੋ ਪਹਿਲਾਂ, ਗੱਲ ਸੁਣਿਓ ਮੇਰੀ, ਉਰੇ ਆਓ, ਗੱਲ ਸੁਣੋ, ਗੱਲ ਸੁਣੋ। ਤੁਸੀਂ ਦਵਾਈ ਕਿਉਂ ਪੀਂਦੇ ਸੀ? ਇਸ ਘਰ 'ਚ ਤੁਸੀਂ ਖੁਸ਼ ਨਹੀਂ ਹੈਗੇ? ਜਿਹੜੀ ਚੀਜ਼ ਕਹਿੰਦੇ ਹੋ, ਤੁਹਾਨੂੰ ਹਰ ਚੀਜ਼ ਮਿਲਦੀ ਹੈ। ਜੇ ਤੁਸੀਂ ਮੈਨੂੰ ਐਂ ਕਹਿ ਦੋ ਨਾ ਮੈਨੂੰ ਬੁਲਾਣਾ, ਮੈਂ ਤੁਹਾਨੂੰ ਤਾਂ ਵੀ ਨਹੀਂ ਬੁਲਾਉਂਦੀ।
ਤੁਸੀਂ ਮੈਨੂੰ ਜਾਣ ਕਿਉਂ ਨਹੀਂ ਦਿੰਦੇ ਇੱਥੋਂ? ਇੱਥੇ ਕਿਉਂ ਮੈਨੂੰ ਤਾੜਿਆ ਹੋਇਆ ਹੈ? ਇਹ ਘਰ ਹੀ ਨਹੀਂ ਮੇਰਾ ਹੈਗਾ ਹੈ।
ਪੁੱਤ, ਇਹ ਤੇਰਾ ਹੀ ਘਰ ਹੈ, ਤੇਰਾ ਹੀ ਘਰ ਹੈ, ਸੁਣ ਗਿਆ ਤੈਨੂੰ? ਹੋਰ ਕਿਹਦਾ ਘਰ ਹੈ ਇਹ? ਤੈਨੂੰ ਕਿੰਨੇ ਕੁ ਵਾਰੀ ਸਮਝਾਈਏ ਅਸੀਂ? ਤੈਨੂੰ ਮਾੜਾ ਮੋਟਾ ਵੀ ਕੁਝ ਯਾਦ ਨਹੀਂ ਆਉਂਦਾ ਪਿਛਲਾ?
ਇਹ ਮੇਰਾ ਆਪਦਾ ਘਰ ਨਹੀਂ ਹੈਗਾ। ਜੇ ਮੇਰਾ ਹੁੰਦਾ ਤੁਸੀਂ ਮੈਨੂੰ ਲੜਦੇ ਹੀ ਨਹੀਂ ਸੀ।
ਚਾਚੀ ਜੇ ਸੋਚਣਗੇ ਕੁਝ ਫੇਰ ਹੀ ਯਾਦ ਆਊਗਾ, ਸੋਚਦੇ ਤਾਂ ਹੈ ਨਹੀਂ।
ਨਾ ਪੁੱਤ, ਨਾ ਨਾ ਪੁੱਤ, ਲੜਦੇ ਨਹੀਂ ਹੈਗੇ ਅਸੀਂ ਤੇਰੇ ਨਾਲ।
ਸਾਰੇ ਸਾਰੇ ਲੜੀ ਜਾਂਦੇ ਹੋ ਮੈਨੂੰ।
ਤੁਹਾਡੀ ਗਲਤੀ ਤੇ ਲੜਦੇ ਆ, ਜੇ ਗਲਤੀ ਕਰਦਾ ਤਾਂ ਲੜੇ ਆ। ਤੁਹਾਨੂੰ ਪਤਾ ਜੇ ਮੈਂ ਦੋ ਮਿੰਟ ਵੀ ਲੇਟ ਹੋ ਜਾਂਦੀ ਕੀ ਹੋਣਾ ਸੀ ਤੁਹਾਡੇ ਨਾਲ?
ਕਾਲੇ ਪੁੱਤ, ਤੈਨੂੰ ਐ ਲੱਗਦਾ ਵੀ ਅਸੀਂ ਤੇਰੇ ਨਾਲ ਲੜਦੇ ਆ? ਨਾ ਪੁੱਤ, ਇਹ ਸਭ ਕੁਝ ਗਲਤ ਆ, ਅਸੀਂ ਲੜਦੇ ਨਹੀਂ ਤੇਰੇ ਨਾਲ, ਤੇਰੀ ਫਿਕਰ ਕਰਦੇ ਆ ਪੁੱਤ।
ਚਾਚੀ ਮੇਰੀ ਗੱਲ ਤਾਂ ਨਹੀਂ ਸਮਝਦਾ, ਕੀ ਪਤਾ ਤੇਰੀ ਗੱਲ ਹੀ ਸਮਝ ਲੈ, ਸਮਝਾ ਦੇ ਇਹਨੂੰ।
ਮੇਰੀ ਮੰਮੀ ਨੇ ਮੇਰੇ ਕਦੇ ਨਹੀਂ ਮਾਰਿਆ ਸੀ, ਤੁਸੀਂ ਮੇਰੇ ਮਾਰਿਆ।
ਪੁੱਤ, ਅਸੀਂ ਤਾਂ ਥੋੜੀ ਮਾਰਿਆ ਅਹ ਵੀ ਤੈਨੂੰ ਅਸੀਂ ਲੜਦੇ ਆ ਜਾਂ ਤੈਨੂੰ ਕੁਝ ਕਹਿਣੇ ਆ, ਹੈ? ਅਸੀਂ ਤਾਂ ਤਾਂ ਮਾਰਿਆ ਵੀ ਤੂੰ ਐਡੀ ਵੱਡੀ ਗਲਤੀ ਕਰਨ ਜਾ ਰਿਹਾ ਸੀ, ਹੈ?
ਮੇਰੀ ਗੱਲ ਸੁਣੋ, ਅੱਜ ਤੋਂ ਬਾਅਦ ਇਹੋ ਜਿਹਾ ਕੁਛ ਨਹੀਂ ਕਰਨਾ ਤੁਸੀਂ, ਠੀਕ ਹੈ ਨਾ? ਪੱਕਾ ਵਾਅਦਾ ਕਰੋ, ਪਹਿਲਾਂ ਵਾਅਦਾ ਕਰੋ।
ਠੀਕ ਹੈ, ਨਹੀਂ ਕਰਦਾ।
ਹਾਂ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ, ਠੀਕ ਹੈ?
ਪੁੱਤ, ਤੂੰ ਇੰਨਾ ਸਿਆਣਾ ਹੈ ਤੇ ਤੂੰ ਆ ਕੀ ਕਮਲੀਆਂ ਗੱਲਾਂ ਕਰਨ ਲੱਗ ਗਿਆ ਹੁਣ? ਤੈਨੂੰ ਪਤਾ ਨਾ ਤੂੰ ਕਿੰਨਾ ਜ਼ਿੰਮੇਵਾਰ ਸੀ, ਹਮ, ਪਰ ਤੈਨੂੰ ਮੈਂ ਕੀ ਸਮਝਾ ਰਹੀ ਹਾਂ, ਤੈਨੂੰ ਤਾਂ ਕੁਛ ਸਮਝ ਹੀ ਨਹੀਂ, ਤੈਨੂੰ ਕੁਛ ਯਾਦ ਹੀ ਨਹੀਂ। ਪਰ ਪੁੱਤ, ਮਾੜਾ ਮੋਟਾ ਤਾਂ ਸੋਚ ਕੇ ਦੇਖ ਵੀ ਸਾਡਾ ਕੀ ਹਾਲ ਹੋਇਆ ਪਿਆ। ਲੈ, ਸਿਰ ਹਿਲਾਈ ਜਾਂਦਾ। ਪੁੱਤ, ਮੇਰੀ ਗੱਲ ਸੁਣੀ, ਤੂੰ ਮੈਨੂੰ ਜਾਣਦਾ ਨਾ ਮੈਂ?
ਮੈਂ ਮੈਂ ਨਹੀਂ ਜਾਣਦਾ, ਤੁਸੀਂ ਮੈਨੂੰ ਉੱਥੋਂ ਲੈ ਕੇ ਆਏ ਹੋ, ਮੈਨੂੰ ਇੰਨਾ ਪਤਾ ਬਸ।
ਪੁੱਤ, ਮੈਂ ਤੇਰੀ ਚਾਚੀ ਆ, ਹਰਪ੍ਰੀਤ ਤੇਰੇ ਘਰ ਵਾਲੀ ਆ, ਠੀਕ ਹੈ?
ਲਓ, ਪਾਣੀ ਪੀਓ। ਤੁਸੀਂ ਮਾੜਾ ਮੋਟਾ ਤਾਂ ਸੋਚ ਲਓ, ਕੀ ਪਤਾ ਤੁਹਾਡੇ ਯਾਦ ਆ ਜੇ।
ਚੱਲ ਕੋਈ ਨਾ ਪੁੱਤ ਹਰਪ੍ਰੀਤ, ਇਹਨੂੰ ਪੈ ਜਾਣ ਦੇ, ਠੀਕ ਆ? ਮੇਰੀ ਗੱਲ ਸੁਣ ਪੁੱਤ, ਤੇ ਤੈਨੂੰ ਨਾ ਅਸੀਂ ਦਵਾਈ ਦਵਾ ਕੇ ਲੈ ਕੇ ਆਵਾਂਗੇ, ਅ, ਤੂੰ ਲਿਆਏਂਗਾ ਨਾ?
ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ।
ਪੁੱਤ, ਜਾਣਾ ਪਊਗਾ।
ਨਹੀਂ ਨਹੀਂ, ਮੈਂ ਨਹੀਂ ਜਾਂਦਾ।
ਲੈ ਦੱਸ, ਐ ਕਿਵੇਂ ਨਹੀਂ? ਤੂੰ ਠੀਕ ਹੋਏਗਾ ਪੁੱਤ।
ਮੈਂ ਠੀਕ ਆ ਬਸ, ਜਿਹੜੀ ਦਵਾਈ ਹੈਗੀ ਆ ਮੈਂ ਉਹ ਖਾ ਲੂੰਗਾ ਬਸ। ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ ਕਿਤੇ।
ਮੇਰੀ ਗੱਲ ਸੁਣੋ, ਤੁਸੀਂ ਡੇਰੇ ਜਾਣਾ ਨਾ?
ਮੈਂ ਦਵਾਈ ਨਹੀਂ ਲੈ ਕੇ ਆਉਂਦਾ ਬਸ। ਮੈਂ ਨਹੀਂ ਲੈ
ਚਾਹੇ ਦਵਾਈ ਨਾ ਲਿਆਈਓ, ਡੇਰੇ ਜਾਣਾ ਨਾ ਤੁਸੀਂ?
ਹਾਂ, ਡੇਰੇ ਜਾਊਂਗਾ।
ਏਦੂ ਮੁੜ ਕੇ ਅਹ, ਇਹੋ ਜਿਹਾ ਕੁਛ ਨਹੀਂ ਕਰਨਾ, ਠੀਕ ਹੈ? ਕੁਛ ਨਹੀਂ ਖਾਣਾ ਤੁਸੀਂ।
ਠੀਕ ਆ।
ਹਾਂ, ਫਿਰ ਡੇਰੇ ਨਹੀਂ ਜਾਣ ਦੇਣਾ ਮੈਂ।
ਪੁੱਤ, ਤੈਨੂੰ ਦਵਾਈ ਲੈ ਕੇ ਆਉਣੀ ਪਊ, ਸਾਡੀ ਮੰਨ ਲੈ ਨਾ।
ਮੈਂ ਨਹੀਂ ਲੈ ਕੇ ਆਉਂਦਾ ਦਵਾਈ, ਤੁਸੀਂ ਜਾਓ ਬਸ, ਬਾ- ਬਾਹਰ ਵਗ ਜਾਓ।
ਦਵਾਈ ਤੁਹਾਡੇ ਲਈ ਜ਼ਰੂਰੀ ਆ।
ਬਸ ਮੈਂ ਠੀਕ ਆ, ਠੀਕ ਆ ਮੈਂ, ਤੁਸੀਂ ਜਾਓ ਬਸ, ਬਾਹਰ ਜਾ ਵੜੋ ਬਸ, ਤੁਸੀਂ ਬਾਹਰ ਜਾ ਵੜੋ।
ਅਸੀਂ ਬਾਹਰ ਭੱਗ, ਦੁਬਾਰਾ ਤੁਸੀਂ ਇਹੀ ਕੁਛ ਕਰਨ ਲੱਗ ਗਏ ਫੇਰ।
ਨਹੀਂ ਕਰਦਾ, ਨਹੀਂ ਕਰਦਾ ਮੈਂ,
ਪੱਕੀ ਗੱਲ ਹੈ ਨਾ ਪੁੱਤ, ਹੁਣ ਤਾਂ ਨਹੀਂ ਕਰਦਾ ਇਹ?
ਨਹੀਂ ਕਰਦਾ, ਪਰ ਮੈਂ ਦਵਾਈ ਨਹੀਂ ਲੈ ਕੇ ਆਉਂਦਾ। ਮੈਂ ਨਹੀਂ ਜਾਂਦਾ।
ਚੱਲ ਠੀਕ ਹੈ, ਚੰਗਾ, ਨਾ ਲੈ ਕੇ ਆਈ ਦਵਾਈ, ਨਹੀਂ ਦਵਾਉਂਦੇ ਤੈਨੂੰ ਦਵਾਈ, ਠੀਕ ਹੈ? ਪਰ ਇਹ ਜਿਹਾ ਕੁਛ ਨਾ ਕਰੀ ਪੁੱਤ, ਚੰਗਾ?
ਠੀਕ ਆ।
ਤੈਨੂੰ ਫਿਰ ਮੈਂ ਚੀਜ਼ੀ ਮੰਗਾ ਕੇ ਦਊਂਗੀ, ਸੇਬ ਖਾਏਂਗਾ ਨਾ?
ਮੈਂ ਖੀਰ ਖਾਊ, ਖੀਰ।
ਹਾਂ।
ਅ, ਚੱਲ ਠੀਕ ਹੈ, ਖੀਰ ਬਣਾ ਦਾਂਗੇ, ਠੀਕ ਹੈ।
ਹਾਂ ਹਾਂ, ਖੀਰ। ਬਸ। ਤੁਸੀਂ ਜਾ ਵੜੋ ਬਸ, ਮੈਂ ਪੈਣਾ।